ਕਿਹੜਾ ਸੂਆ ਸੂਈ ਆ ਜੱਸੇ?
ਦੂਜਾ ਸੂਆ ਸੂਈ ਆ ਡਾਕਟਰ।
ਕਦੋਂ ਸੂਈ ਹੈ ਵੀਰੇ?
ਰਾਤ ਦੀ ਸੂਈ ਵੀ ਆ।
ਰਾਤ ਦੀ। ਬੱਚਾ ਬੱਚੀ ਦੇਤੀ ਹੈ ਨਾ?
ਬੱਚੀ ਦਿੱਤੀ ਆ, ਹਾਂ।
ਬੱਚੀ ਬੜੀ ਚੰਗੀ ਹੈ ਯਾਰ।
ਬੱਚੀ ਬਹੁਤ ਚੰਗੀ ਆ।
ਚੋਣ ਚਵਾ ਦੇਖੋ ਕਰਮਾਂ ਇੱਕ ਨੰਬਰ ਚੋਣ ਆ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ, ਜਮਾ ਬੌਲਾ ਤੇ ਜੇਰ ਵੀ ਇਹਦੀ ਆ ਪਈ ਆ ਬੱਠਲ ਚ, ਕੰਪਲੀਟ ਆ, ਓਕੇ ਆ ਬਈ।
ਬੜਾ ਨਿਆਰਾ ਚੰਗਾ ਹੈਗਾ। ਜਿਵੇਂ ਮਰਜ਼ੀ ਚੋਈ ਜਾਵੇ, ਕੋਈ ਚੱਕਰ
ਥਣ ਦਿਖਾ ਦੇ ਲੈ, ਇੱਕ ਨੰਬਰ ਥਣ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਬਈ। ਮੁੱਲ ਕੀ ਆ ਜੱਸੇ?
ਬਿਆਲੀ ਹਜ਼ਾਰ ਰੁਪਏ ਲੈਣਾ ਡਾਕਟਰ।
ਠੀਕ ਆ, ਬਿਆਲੀ ਹਜ਼ਾਰ ਮਾਨਤਾਨ।
ਬਸ ਛੋਟ ਛੱਪੇ ਵਾਲੇ ਹੋਊਗਾ।
ਓਕੇ ਬਾਈ, ਬੱਚਾ ਬੜਾ ਚੰਗਾ ਦਿੱਤਾ।
ਬੱਚਾ ਬਹੁਤ ਚੰਗਾ ਦਿੱਤਾ।
ਬੱਚੀ ਬਹੁਤ ਚੰਗੀ ਆ, ਬਾਕੀ ਮੁੱਲ ਵੀ ਜਾਇਜ਼ ਆ, ਸੂਈ ਸਵਾਈ ਜਰਸੀ ਬਰੀਡ ਹਨਾ?
ਜਰਸੀ ਬਰੀਡ ਆ, ਹਾਂ।
ਹੂੰ। ਅੱਗੇ ਆ ਗਈ ਦੋ ਨੰਬਰ, ਕਿਹੜਾ ਸੂਆ ਸੂੰਦੀ ਆ?
ਭਲੂਣ ਸੂੰਦੀ ਆ ਡਾਕਟਰ।
ਕਿੰਨੇ ਦਿਨ ਲਊ?
ਮੰਨ ਲਾ ਦੋ ਚਾਰ ਦਿਨ ਲੈ ਜੂਗੀ।
ਠੀਕ ਆ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਕੱਚੀ ਆ ਬਸ ਬਾਰਾਂ ਤੇਰਾਂ ਕਿਲੋ ਦੁੱਧ ਤਾਂ ਦੇਈ ਦੂ ਡਾਕਟਰ।
ਹੱਕੀ ਅੰਦਰ ਨੂੰ ਮੜੀ ਕੱਲੀ ਕੱਚੀ ਕੱਚੀ।
ਕੱਲੀ ਕੱਚੀ ਕੱਚੀ ਆ, ਥਣ ਬੜਾ ਚੰਗਾ ਲੱਗਿਆ।
ਮੋਬਾਈਲ- ਮੋਬਾਈਲ ਨੰਬਰ ਬੋਲ।
ਛਿਹੱਤਰ ਨੌ ਸਤਾਹਠ ਚੌਂਤੀ ਇੱਕ ਸੌ ਸਤਾਰਾਂ।
ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ। ਬਣੂ ਬਹੁਤ ਬਾਈ, ਬਾਕੀ ਮੁੱਲ ਵੀ ਜਾਇਜ਼ ਆ, ਪੈਂਤੀ ਹਜ਼ਾਰ।
ਪੈਂਤੀ ਦੇ ਦੇਵਾਂਗੇ।
ਮਾਨਤਾਨ ਹੋ ਜਾਣਾ।
ਬਸ ਹਾਂ।
ਠੀਕ ਹੈ।